ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਇੱਕ ਵਾਰੀ ਫੇਰ Yarnex ਦੇ ਵਿੱਚ ਗਾਰਮੈਂਟ ਇੰਡਸਟਰੀ ਨੂੰ ਅਪਡੇਟ ਕਰਨ ਲਈ ਲਗਾਤਾਰ ਜਿਹੜੀ ਇਹ exibition ਚੱਲ ਰਹੀ ਹੈ। ਸੋ ਉਸ ਦੇ ਅੱਜ ਦੂਸਰੇ ਦਿਨ ਫੇਰ ਇੱਕ ਵਾਰੀ ਪਹੁੰਚੇ ਹਾਂ ਦਾਣਾ ਮੰਡੀ ਜਲੰਧਰ ਬਾਈਪਾਸ, ਔਰ ਜਿੱਥੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਗਾਰਮੈਂਟ ਇੰਡਸਟਰੀ ਦੇ ਚੰਗੇ ਚੰਗੇ ਦਿੱਗਜ ਜਿਹੜੇ ਹੋਮਵਰਕ ਕਰ ਰਹੇ ਇੱਕ ਤਰ੍ਹਾਂ ਦਾ, ਕਿਉਂਕਿ ਇੰਡਸਟਰੀ ਨੂੰ ਚਲਾਉਣ ਲਈ ਬਹੁਤ ਸਾਰੇ ਨਵੇਂ ਨਵੇਂ ਫੈਬਰਿਕਸ, ਨਵੇਂ ਨਵੇਂ ਇਨੋਵੇਸ਼ਨਸ ਦੀ ਜ਼ਰੂਰਤ ਹੁੰਦੀ ਹੈ। ਸੋ ਹੋਮਵਰਕ ਜਿਹੜਾ ਹੈਗਾ ਸਹੀ ਕੀਤਾ ਜਾਂ ਨਹੀਂ ਕੀਤਾ, ਉਸ ਹੋਮਵਰਕ ਨੂੰ ਲੈ ਕੇ ਬਹੁਤ ਸਾਰੇ ਕੁਐਰੀਜ਼ ਹੁੰਦੀਆਂ। ਸੋ ਤਾਂ ਕਿ ਜਿਹੜੇ ਬਿਜ਼ਨਸ ਦੇ ਵਿੱਚ ਜਿਹੜਾ ਹੈਗਾ ਕਿਸੇ ਵੀ ਤਰੀਕੇ ਦੀ ਗਲਤੀ ਦੀ ਆਪਸ਼ਨਸ ਨਹੀਂ ਹੁੰਦੀ। ਸੋ ਉਸ ਗਲਤੀਆਂ ਨੂੰ ਮਿਨੀਮਾਈਜ਼ ਕਰਨ ਲਈ, ਕਿਉਂਕਿ ਗਲਤੀ ਤਾਂ ਹਮੇਸ਼ਾ ਹੁੰਦੀ ਰਹਿੰਦੀ, ਪਰ ਫਿਰ ਵੀ ਉਸ ਨੂੰ ਮਿਨੀਮਾਈਜ਼ ਕਰਨ ਲਈ ਜਿਹੜਾ ਇੱਕ ਇੱਦਾਂ ਦੀ ਐਗਜ਼ੀਬਿਸ਼ਨਸ ਨੂੰ ਆਰਗੇਨਾਈਜ਼ ਕੀਤਾ ਜਾਂਦਾ ਤਾਂ ਕਿ ਕਸਟਮਰ ਦਾ ਡਾਇਰੈਕਟ ਫੀਡਬੈਕ ਲਿੱਤਾ ਜਾਏ ਔਰ ਜੋ ਕਸਟਮਰ ਦੀ ਫਾਈਨਲ ਜਿਹੜੀ ਇੱਕ ਤਰ੍ਹਾਂ ਦੀ ਜ਼ਿਆਦਾ ਅੱਛੀ ਪਸੰਦ ਹੈਗੀ ਹੈ, ਉਹਨੂੰ ਲੈ ਕੇ ਚੀਜ਼ਾਂ ਤਿਆਰ ਕੀਤੀਆਂ ਜਾਣ। ਸੋ ਇਸ ਟਾਈਮ ਪਹੁੰਚੇ ਅਸੀਂ PVM enterprises ਦੇ ਸਟਾਲ 'ਤੇ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ PVM 'ਤੇ ਇਸ ਵਾਰੀ ਕੀ ਲਾਂਚ ਕੀਤਾ ਗਿਆ। ਸਰ ਨਮਸਕਾਰ।
ਨਮਸਕਾਰ ਜੀ।
ਸੋ ਤੁਹਾਡਾ ਨਾਮ?
ਮਨਦੀਪ ਸਿੰਘ।
ਮਨਦੀਪ ਜੀ, ਇੰਨਾ ਸੋਚ ਕੇ ਕਿਉਂ ਬੋਲ ਰਹੇ, ਭੁੱਲ ਗਏ?
ਨਹੀਂ।
ਅੱਛਾ, ਕੀ ਮਨਦੀਪ ਜੀ, ਇਸ ਵਾਰੀ PVM 'ਚ ਕੀ ਲਾਂਚ ਕੀਤਾ ਗਿਆ?
ਜੀ, ਅਸੀਂ ਨਾ ਐਤਕੀ ਟ੍ਰੈਂਡ ਦੇ ਹਿਸਾਬ ਨਾਲ ਕੁਝ ਜਕਾਰਡ ਦੀਆਂ ਨਿਟਸ, ਸਟਰਕਚਰਡ ਨਿਟਸ ਦੇ ਵਿੱਚ ਲੈ ਕੇ ਆਂਦਾ। ਬਾਕੀ ਉਸ ਤੋਂ ਇਲਾਵਾ ਜਿਹੜੇ ਸਾਡੇ ਪੁਰਾਣੇ ਕਾਟਨ ਲਾਈਕਰਾ ਜਾਂ ਫਲੀਸ ਜਾਂ ਪ੍ਰਿੰਟ ਦੇ ਕੁਝ ਨਵੇਂ ਡਿਜ਼ਾਈਨਸ ਹੈ ਸਾਡੇ ਆਇਆ, ਉਹ ਸਾਰਾ ਚੱਲ ਰਿਹਾ।
ਜੀ। ਸੋ ਲੇਟੈਸਟ ਜਿਹੜੀ ਚੀਜ਼ ਤੁਸੀਂ ਕਹਿ ਰਹੇ ਹੋ ਲੈ ਕੇ ਆਏ ਹੋ, ਇਹ ਕਿਸ ਸੈਗਮੈਂਟ ਨੂੰ ਕੈਟਰ ਕਰਦੀ ਹੈ?
ਇਹ ਜੀ ਇਹ ਆਪਣਾ ਜੈਂਟਸ ਦੇ ਵਿੱਚ ਟੀ-ਸ਼ਰਟਸ ਜਾਂ ਕੋਰਡ ਸੈਟਸ ਜਿਹੜੇ ਬਣਦੇ ਨੇ ਗਾਰਮੈਂਟਸ ਵਿੱਚ, ਉਹਨੂੰ ਕੈਟਰ ਕਰਦੀ ਹੈ।
ਔਰ ਬੇਸਿਕਲੀ ਜੇ ਅਸੀਂ ਗੱਲਬਾਤ ਕਰੀਏ ਤੇ ਇੱਕ ਪਾਸੇ ਚਾਈਨਾ ਹੈਗਾ, ਉਹ ਐਂਟਰ ਕੀਤਾ, ਬਹੁਤ ਜ਼ਬਰਦਸਤ ਉਹਨੇ ਘੁਸਪੈਠ ਕੀਤੀ ਹੋਈ ਹੈ। ਇਹੋ ਜਿਹੇ 'ਚ ਤੁਸੀਂ ਲੋਕ ਆਪਣੇ ਆਪ ਨੂੰ ਕਿੱਦਾਂ ਚੈਲੰਜਸ ਲੈ ਰਹੇ ਹੋ ਜਾਂ ਇਹਨੂੰ ਕਿੱਦਾਂ ਆਪਣੇ ਆਪ ਨੂੰ ਮੇਨਟੇਨ ਕਰ ਰਹੇ ਹੋ?
ਸਰ, ਇੱਦਾਂ ਹੈਗਾ ਕਿ ਅਸੀਂ ਹੈਗੇ ਹਾਂ ਕਿ ਇੱਕ ਇੰਟੀਗ੍ਰੇਟਿਡ ਯੂਨਿਟ ਹੈ ਜਿਹਦੇ ਵਿੱਚ ਨਿਟਿੰਗ, ਡਾਈਂਗ, ਫਿਨਿਸ਼ਿੰਗ, ਪ੍ਰਿੰਟਿੰਗ ਸਾਰਾ ਕੁਝ ਅੰਦਰ ਹੀ ਹੈ। ਉਹਦੇ ਵਿੱਚ ਚਾਈਨਾ ਦਾ ਜ਼ਿਆਦਾ ਇੰਪੈਕਟ ਜਿਹੜੇ ਸਿਰਫ ਗਾਰਮੈਂਟ ਨੂੰ ਟਰੇਡ ਕਰਦੇ, ਫੈਬਰਿਕ ਟਰੇਡ ਕਰਦੇ ਸੀ, ਉਹਨਾਂ ਨੂੰ ਜ਼ਿਆਦਾ ਇੰਪੈਕਟ ਹੈ। ਜਿਹੜਾ ਮੈਨੂਫੈਕਚਰ ਕਰ ਰਿਹਾ, ਅੱਜ ਵੀ ਸਾਡੇ ਕੋਲ ਇਨੋਵੇਸ਼ਨ ਆ। ਹਾਂ, ਸਾਡੇ ਲਈ ਚੈਲੰਜ ਜ਼ਰੂਰ ਹੈਗਾ ਕਿ ਸਾਨੂੰ ਵੀ ਹੁੰਦਾ ਕਿ ਅਸੀਂ ਵੀ ਬੈਟਰ ਪ੍ਰੋਡਕਟਸ ਆਪਣੇ ਅੱਗੇ ਕਸਟਮਰਸ ਨੂੰ ਦਈਏ ਜਿਵੇਂ ਚਾਈਨਾ ਦੇ ਰਿਹਾ, ਔਰ ਉਹ ਜ਼ਰੂਰ ਚੈਲੰਜ ਲੈਣਾ ਚਾਹੀਦਾ ਔਰ ਆਪਾਂ ਨੂੰ ਸਾਨੂੰ ਐਜ਼ ਅ ਇੰਡਸਟਰੀ ਇੰਪਰੂਵ ਕਰਨਾ ਚਾਹੀਦਾ।
ਜਿਹੜੀ PVM ਹੈ, PVM enterprise, ਇਹਦੀ USP ਕੀ ਹੈ?
ਸਰ, ਅਸੀਂ ਬੈਟਰ, ਅਸੀਂ ਸਾਡਾ ਫੋਕਸ ਕਾਰਪੋਰੇਟਸ ਨਾਲ ਕੰਮ ਕਰਨ ਦਾ ਹੈ। ਅਸੀਂ ਡੋਮੈਸਟਿਕ ਵਿੱਚ ਘੱਟ ਕੰਮ ਕਰੀਦਾ। ਸਾਨੂੰ ਹੁੰਦਾ ਕਿ ਗੁੱਡ ਕੁਆਲਿਟੀ ਕਸਟਮਰਸ, ਜਿਵੇਂ ਅਸੀਂ ਵੈਨ ਹਿਊਸਨ, FCUK, ਬੈਨੇਟਨ, ਇਹੋ ਜਿਹੇ ਕਸਟਮਰਸ ਨਾਲ ਕੁਛ ਕੁ ਨਾਲ ਕੰਮ ਕਰ ਰਹੇ ਹਾਂ। ਕੁਛ ਸਾਡਾ ਟਾਰਗੇਟ ਹੈ ਅੱਗੋਂ ਕਿ ਅੱਛੇ ਕਸਟਮਰ ਨਾਲ ਜੁੜੀਏ। ਸਾਡੇ ਕੋਲ ਗੋਟਸ ਦੀ ਐਕਰੀਡੀਸ਼ਨ ਹੈਗੀ ਹੈ। ਇਹਦੇ ਨਾਲ ਸਾਨੂੰ quality standards of raw material maintain ਕਰਨੇ ਪੈਂਦੇ ਆ। ਉਹ ਸਾਡਾ USP ਹੈ ਜੀ।
ਜਿਹੜੇ ਨਵੇਂ ਫੈਬਰਿਕਸ ਬਣਾਏ ਆ ਇਸ ਵਾਰੀ, ਉਹ ਦਿਖਾਓਗੇ ਜਰਾ ਕਿ ਕਿੱਦਾਂ ਦੇ ਹੈਗੇ?
ਹਾਂਜੀ ਸਰ, ਇਹ ਕੁਛ
का एक exibition मौका मिल जाता है नए कस्टमर्स देखने को, नई डेवलपमेंट है। यहाँ यार्न वाले भी हैं, गारमेंट वाले भी हैं, फैब्रिक मैन्युफैक्चरर भी हैं। बहुत अच्छा प्लेटफॉर्म है जी, मिल जाता है।
आपका नाम क्या है?
ईशान मल्होत्रा जी।
मल्होत्रा जी, जैसे एक तरफ चाइना जैसी चीज़ों को हम देखते हैं और दूसरा तरफ आप जैसे यूथ हैं, सो किस तरह से देखते हो? क्योंकि यूथ तो चैलेंज लेने में बहुत हमेशा शौक रखता है।
बिल्कुल सर, हम भी एग्रेसिव होकर इस चीज़ का चैलेंज ले रहे हैं जी। चाइना ऐसा कुछ नहीं है, मशीनरी भी वही है, बल्कि धागे भी वही हैं, सब कुछ वही है जी। डेवलपमेंट हमारे भी होनी चाहिए, हम तो यही कहते हैं जी।
ठीक है, thank you sir.
Thank you.
So live तस्वीरें आप देख सकते हो कि किस तरह से PVM enterprises के स्टॉल से इस समय हमने दिखाई कि किस तरह से इन्होंने कंप्लीट जो रेंज भी है, वो रेंज किस तरह से चीज़ें दिखाई हुई हैं।